ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ farming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਰਨਾਲ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਜੀ ਤੇਤੀ ਸੌ ਤੇ ਪੱਚੀ ਰੁਪਈਏ। ਫਿਰ ਆਉਂਦੀ ਹੈ ਗਣਗੋਹ ਮੰਡੀ, ਪੰਦਰਾਂ ਸੌ ਨੌਂ ਬੱਤੀ ਸੌ ਰੁਪਈਏ ਜੀ। ਫਿਰ ਆਉਂਦੀ ਹੈ ਜੀ ਰਦੌਰ ਮੰਡੀ, ਪੰਦਰਾਂ ਸੌ ਨੌਂ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਪੰਜ ਰੁਪਈਏ। ਕੋਟਕਪੂਰਾ ਮੰਡੀ ਤੇਤੀ ਸੌ ਚਾਲੀ ਰੁਪਈਏ ਜੀ। ਇੱਥੇ ਆਵਕ ਹੈਗੀ ਹੈ ਸਾਢੇ ਕੁ ਤਿੰਨ ਸੌ ਕੱਟੇ ਦੀ। ਇੰਦਰੀ ਮੰਡੀ ਪੰਦਰਾਂ ਸੌ ਨੌਂ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਈਏ ਜੀ। ਮਲੋਟ ਮੰਡੀ ਪੰਦਰਾਂ ਸੌ ਨੌਂ ਉਨੱਤੀ ਸੌ ਪੱਚੀ ਰੁਪਈਏ ਜੀ। ਆਵਕ ਹੈਗੀ ਹੈ ਸੌ ਬੋਰੀ ਦੀ। ਫਿਰ ਆਉਂਦੀ ਹੈ ਜੀ ਨਰੇਲਾ ਮੰਡੀ, ਪੰਦਰਾਂ ਸੌ ਨੌਂ ਛੱਬੀ ਸੌ ਤੋਂ ਲੈ ਕੇ ਇਕੱਤੀ ਸੌ ਤੇ ਤੀਹ ਰੁਪਈਆਂ ਤੱਕ। ਫਿਰ ਆਉਂਦੀ ਹੈ ਸ਼ਾਹਜਹਾਂਪੁਰ ਮੰਡੀ, ਛੱਬੀ ਸੌ ਤੋਂ ਲੈ ਕੇ ਬੱਤੀ ਸੌ ਦਸ ਰੁਪਈਆਂ ਤੱਕ। ਓਵਰਆਲ ਮਾਰਕੀਟ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਚੱਲ ਰਿਹਾ ਬਾਈ, ਛੱਬੀ ਸੌ ਤੋਂ ਲੈ ਕੇ ਤੇਤੀ ਸੌ, ਸਾਢੇ ਤੇਤੀ ਸੌ ਤੱਕ ਚੱਲ ਰਿਹਾ ਜੀ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕੱਲ੍ਹ ਦਾ ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਜੀ, ਉਹ ਅਠਾਈ ਸੌ ਪੱਚੀ ਰੁਪਈਆਂ ਤੋਂ ਲੈ ਕੇ ਅਠਾਈ ਸੌ ਤੀਹ ਰੁਪਈਆਂ ਤੱਕ ਰਿਹਾ। ਜਾਂਦੀ ਜਾਂਦੀ ਮਾਰਕੀਟ ਅਠਾਈ ਸੌ ਚਾਲੀ ਰੁਪਈਆਂ ਤੱਕ ਪਹੁੰਚ ਚੁੱਕੀ ਸੀਗੀ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ। ਅੰਮ੍ਰਿਤਸਰ ਮੰਡੀ ਛੱਬੀ ਸੌ ਸੱਤਰ ਰੁਪਈਏ, ਖੰਨਾ ਮੰਡੀ ਸਾਢੇ ਛੱਬੀ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਲੁਧਿਆਣਾ ਮੰਡੀ ਸਾਢੇ ਛੱਬੀ ਸੌ ਰੁਪਈਏ ਜੀ। ਕੋਟਕਪੂਰਾ ਮੰਡੀ ਛੱਬੀ ਸੌ ਰੁਪਈਏ ਜੀ। ਮੁਕਤਸਰ ਮੰਡੀ ਪੱਚੀ ਸੌ ਅਤੇ ਨੱਬੇ ਰੁਪਈਏ। ਗਿੱਦੜਬਾਹਾ ਮੰਡੀ ਛੱਬੀ ਸੌ ਰੁਪਈਏ ਜੀ। ਡਾਬਰਾ ਮੰਡੀ ਛੱਬੀ ਸੌ ਪਝੱਤਰ ਰੁਪਈਏ ਜੀ। ਖੰਨਾ ਮੰਡੀ ਸਾਢੇ ਛੱਬੀ ਸੌ, ਕੋਇੰਬਟੂਰ ਮੰਡੀ ਤਿੰਨ ਹਜ਼ਾਰ ਚਾਲੀ ਰੁਪਈਏ, ਸ਼੍ਰੀ ਗੰਗਾਨਗਰ ਮੰਡੀ ਸਤਾਈ ਸੌ ਪੰਦਰਾਂ ਰੁਪਈਏ, ਜੋਧਪੁਰ ਮੰਡੀ ਸਾਢੇ ਸਤਾਈ ਸੌ ਰੁਪਈਏ ਅਤੇ ਚਰਖੀ ਦਾਦਰੀ ਮੰਡੀ ਰਹੀ ਹੈ ਛੱਬੀ ਸੌ ਅਤੇ ਪੱਚੀ ਰੁਪਈਏ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਸਰ੍ਹੋਂ ਦੇ ਰੇਟਾਂ ਦੀ। ਜੈਪੁਰ ਮੰਡੀ ਤਿਹੱਤਰ ਸੌ ਪਝੱਤਰ ਰੁਪਈਏ, ਜਾਂਦੀ ਜਾਂਦੀ ਮਾਰਕੀਟ ਇਹ ਚੁਹੱਤਰ ਤੋਂ ਪਹੁੰਚ ਪਹੁੰਚ ਚੁੱਕੀ ਸੀਗੀ ਜੀ। ਭਰਤਪੁਰ ਮੰਡੀ ਉਣੱਤਰ ਸੌ ਪਝੱਤਰ ਰੁਪਈਏ, ਦਿੱਲੀ ਮੰਡੀ ਸਾਢੇ ਇਕਹੱਤਰ ਸੌ ਰੁਪਈਏ ਜੀ। ਪੰਜਾਬ ਮਾਰਕੀਟ ਦੀ ਗੱਲ ਕਰੀਏ ਤਾਂ ਸਾਢੇ ਕੁ ਅਠਾਹਠ ਸੌ ਤੱਕ ਕੱਲ੍ਹ ਸਰ੍ਹੋਂ ਦਾ ਪੰਜਾਬ ਮਾਰਕੀਟ ਦੇ ਵਿੱਚ ਰੇਟ ਰਿਹਾ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਛੱਬੀ ਸੌ ਰੁਪਈਏ ਸਿਰਾ ਗਿਆ ਜੀ ਬਿਹਾਰ ਲਾਈਨ ਦਾ, ਅਤੇ ਜੇ ਯੂਪੀ ਲਾਈਨ ਦੀ ਗੱਲ ਕਰੀਏ ਚੌਵੀ ਸੌ ਅਤੇ ਪਝੱਤਰ ਰੁਪਈਆ ਤੱਕ ਗਈ ਹੈ ਜੀ। ਪੰਜਾਬ ਲਾਈਨ ਵੀ ਸੇਮ ਰਹੀ ਹੈ। ਪੰਜਾਬ ਦੇ ਵਿੱਚ ਗੱਲ ਕਰੀਏ, ਪੰਜਾਬ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ, ਉਹ ਤੇਈ ਸੌ ਅਤੇ ਦਸ ਰੁਪਈਆਂ ਤੱਕ ਕੱਲ੍ਹ ਪੰਜਾਬ ਮਾਰਕੀਟ ਦੇ ਵਿੱਚ ਮੱਕੀ ਸੇਲ ਹੋਈ ਹੈ ਜੀ। ਹੁਣ ਜੇ ਗੱਲ ਕਰੀਏ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮਾਹੌਲ ਰਹਿਣ ਵਾਲਾ ਬਾਸਮਤੀ ਦਾ, ਉਹਦੇ ਬਾਰੇ ਬਾਸਮਤੀ ਦੀ ਗੱਲ ਇਹ ਹੈ ਜੀ, ਹਾਲ ਦੀ ਘੜੀ ਬਾਸਮਤੀ ਦੇ ਵਿੱਚ ਤੁਸੀਂ ਤੇਜ਼ੀ ਵੀ ਕਹਿ ਸਕਦੇ ਆ। ਇਹ ਤੇਜ਼ੀ ਕੀ ਹੈ? ਇਹ ਨੋਰਮਲ ਤੇਜ਼ੀ ਹੈ, ਕਿਉਂਕਿ ਹਾਲ ਦੀ ਘੜੀ ਮਾਰਕੀਟ ਦੇ ਵਿੱਚ ਬਾਸਮਤੀ ਆ ਹੀ ਨਹੀਂ ਰਹੀ। ਜਿਵੇਂ ਹੀ ਮੰਨ ਕੇ ਜੋ ਸਤੰਬਰ ਦਾ ਅੱਧ ਆਊਗਾ, ਉਹ ਤੋਂ ਬਾਅਦ ਪਤਾ ਲੱਗੂਗਾ ਵੀ ਹਾਂ ਸਟੇਬਿਲਿਟੀ ਕਿੱਥੇ ਜਾ ਕੇ ਖੜ੍ਹਦੀ ਹੈ। ਸੋ ਅਫਵਾਹਾਂ ਤੋਂ ਬਚੋ, ਹਾਲ ਦੀ ਘੜੀ ਕੋਈ ਇਹੋ ਜਿਹੀ ਖਬਰ।